ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਪਹਿਲਾਂ ਸੱਪ ਨੇ ਡੰਗਿਆ, ਜਿਸ ਤੋਂ ਬਾਅਦ ਬਦਲਾ ਲੈਣ ਦੇ ਲਈ ਵਿਅਕਤੀ ਨੇ ਦੋ ਤਿੰਨ ਵਾਰ ਉਸ ਸੱਪ ਨੂੰ ਡੰਗ ਲਿਆ, ਜਿਸ ਦੇ ਕਾਰਨ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਇਹ ਅਜੀਬ ਘਟਨਾ ਨਵਾਦਾ ਦੇ ਰਾਜੋਲੀ ਇਲਾਕੇ ਦੇ ਵਿੱਚ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜੋਲੀ ਦੇ ਵਿੱਚ ਰੇਲਵੇ ਲਾਈਨ ਪ੍ਰੋਜੈਕਟ ਤੇ ਕੰਮ ਕਰਨ ਵਾਲਾ ਮਜ਼ਦੂਰ ਸੰਤੋਸ਼ ਲੋਹਾਰ ਆਪਣੇ ਬੇਸ ਕੈਂਪ ਤੇ ਸੋ ਰਿਹਾ ਸੀ। ਇਸ ਦੌਰਾਨ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ। ਇਸ ਮੌਕੇ ਘਬਰਾਉਣ ਦੀ ਬਜਾਏ ਗੁੱਸੇ ਦੇ ਵਿੱਚ ਆਏ ਸੰਤੋਸ਼ ਨੇ ਲੋਹੇ ਦੀ ਰਾਡ ਦੇ ਨਾਲ ਸੱਪ ਨੂੰ ਫੜ ਲਿਆ ਅਤੇ ਉਸ ਨੂੰ ਇੱਕ ਨਹੀਂ ਸਗੋਂ ਤਿੰਨ ਵਾਰ ਦੰਦੀਆਂ ਮਾਰੀਆਂ। ਇਸ ਨਾਲ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਸੰਤੋਸ਼ ਨੂੰ ਜਦੋਂ ਉਸ ਦੇ ਅਸਾਧਾਰਨ ਪ੍ਰਤੀਕਰਮ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ, ਮੇਰੇ ਪਿੰਡ ਦੇ ਵਿੱਚ ਅਜਿਹਾ ਮਾਨਤਾ ਹੈ ਕਿ ਜੇਕਰ ਤੁਹਾਨੂੰ ਕੋਈ ਸੱਪ ਡਸਦਾ ਹੈ ਤਾਂ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਦੋ ਵਾਰ ਡੰਗ ਮਾਰਨਾ ਹੋਵੇਗਾ। ਸਥਾਨਕ ਗਿਆਨ ਦੀ ਇਸ ਅਨੋਖੀ ਗੱਲ ਨੇ ਸੰਤੋਸ਼ ਨੂੰ ਅਜਿਹੀ ਸਖਤ ਕਾਰਵਾਈ ਕਰਨ ਦੇ ਲਈ ਪ੍ਰੇਰਿਤ ਕੀਤਾ। ਘਟਨਾ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਸੰਤੋਸ਼ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਸੰਤੋਸ਼ ਲੋਹਾਰ ਨਾਂ ਦੇ ਵਿਅਕਤੀ ਨੂੰ ਸੱਪ ਨੇ ਡੰਗ ਲਿਆ ਸੀ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ, ਨੌਜਵਾਨ ਖਤਰੇ ਤੋਂ ਬਾਹਰ ਹੈ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਸੱਪ ਜ਼ਹਿਰੀਲਾ ਨਹੀਂ ਸੀ, ਜੇਕਰ ਸੱਪ ਜ਼ਹਿਰੀਲਾ ਹੁੰਦਾ ਤਾਂ ਨੌਜਵਾਨ ਦੀ ਜਾਨ ਵੀ ਜਾ ਸਕਦੀ ਸੀ। ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਪਹਿਲਾਂ ਸੱਪ ਨੇ ਡੰਗਿਆ, ਜਿਸ ਤੋਂ ਬਾਅਦ ਬਦਲਾ ਲੈਣ ਦੇ ਲਈ ਵਿਅਕਤੀ ਨੇ ਦੋ ਤਿੰਨ ਵਾਰ ਉਸ ਸੱਪ ਨੂੰ ਡੰਗ ਲਿਆ, ਜਿਸ ਦੇ ਕਾਰਨ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਇਹ ਅਜੀਬ ਘਟਨਾ ਨਵਾਦਾ ਦੇ ਰਾਜੋਲੀ ਇਲਾਕੇ ਦੇ ਵਿੱਚ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜੋਲੀ ਦੇ ਵਿੱਚ ਰੇਲਵੇ ਲਾਈਨ ਪ੍ਰੋਜੈਕਟ ਤੇ ਕੰਮ ਕਰਨ ਵਾਲਾ ਮਜ਼ਦੂਰ ਸੰਤੋਸ਼ ਲੋਹਾਰ ਆਪਣੇ ਬੇਸ ਕੈਂਪ ਤੇ ਸੋ ਰਿਹਾ ਸੀ। ਇਸ ਦੌਰਾਨ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ। ਇਸ ਮੌਕੇ ਘਬਰਾਉਣ ਦੀ ਬਜਾਏ ਗੁੱਸੇ ਦੇ ਵਿੱਚ ਆਏ ਸੰਤੋਸ਼ ਨੇ ਲੋਹੇ ਦੀ ਰਾਡ ਦੇ ਨਾਲ ਸੱਪ ਨੂੰ ਫੜ ਲਿਆ ਅਤੇ ਉਸ ਨੂੰ ਇੱਕ ਨਹੀਂ ਸਗੋਂ ਤਿੰਨ ਵਾਰ ਦੰਦੀਆਂ ਮਾਰੀਆਂ। ਇਸ ਨਾਲ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਸੰਤੋਸ਼ ਨੂੰ ਜਦੋਂ ਉਸ ਦੇ ਅਸਾਧਾਰਨ ਪ੍ਰਤੀਕਰਮ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ, ਮੇਰੇ ਪਿੰਡ ਦੇ ਵਿੱਚ ਅਜਿਹਾ ਮਾਨਤਾ ਹੈ ਕਿ ਜੇਕਰ ਤੁਹਾਨੂੰ ਕੋਈ ਸੱਪ ਡਸਦਾ ਹੈ ਤਾਂ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਦੋ ਵਾਰ ਡੰਗ ਮਾਰਨਾ ਹੋਵੇਗਾ। ਸਥਾਨਕ ਗਿਆਨ ਦੀ ਇਸ ਅਨੋਖੀ ਗੱਲ ਨੇ ਸੰਤੋਸ਼ ਨੂੰ ਅਜਿਹੀ ਸਖਤ ਕਾਰਵਾਈ ਕਰਨ ਦੇ ਲਈ ਪ੍ਰੇਰਿਤ ਕੀਤਾ। ਘਟਨਾ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਸੰਤੋਸ਼ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਸੰਤੋਸ਼ ਲੋਹਾਰ ਨਾਂ ਦੇ ਵਿਅਕਤੀ ਨੂੰ ਸੱਪ ਨੇ ਡੰਗ ਲਿਆ ਸੀ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ, ਨੌਜਵਾਨ ਖਤਰੇ ਤੋਂ ਬਾਹਰ ਹੈ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਸੱਪ ਜ਼ਹਿਰੀਲਾ ਨਹੀਂ ਸੀ, ਜੇਕਰ ਸੱਪ ਜ਼ਹਿਰੀਲਾ ਹੁੰਦਾ ਤਾਂ ਨੌਜਵਾਨ ਦੀ ਜਾਨ ਵੀ ਜਾ ਸਕਦੀ ਸੀ।
ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਪਹਿਲਾਂ ਸੱਪ ਨੇ ਡੰਗਿਆ, ਜਿਸ ਤੋਂ ਬਾਅਦ ਬਦਲਾ ਲੈਣ ਦੇ ਲਈ ਵਿਅਕਤੀ ਨੇ ਦੋ ਤਿੰਨ ਵਾਰ ਉਸ ਸੱਪ ਨੂੰ ਡੰਗ ਲਿਆ, ਜਿਸ ਦੇ ਕਾਰਨ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਇਹ ਅਜੀਬ ਘਟਨਾ ਨਵਾਦਾ ਦੇ ਰਾਜੋਲੀ ਇਲਾਕੇ ਦੇ ਵਿੱਚ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜੋਲੀ ਦੇ ਵਿੱਚ ਰੇਲਵੇ ਲਾਈਨ ਪ੍ਰੋਜੈਕਟ ਤੇ ਕੰਮ ਕਰਨ ਵਾਲਾ ਮਜ਼ਦੂਰ ਸੰਤੋਸ਼ ਲੋਹਾਰ ਆਪਣੇ ਬੇਸ ਕੈਂਪ ਤੇ ਸੋ ਰਿਹਾ ਸੀ। ਇਸ ਦੌਰਾਨ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ। ਇਸ ਮੌਕੇ ਘਬਰਾਉਣ ਦੀ ਬਜਾਏ ਗੁੱਸੇ ਦੇ ਵਿੱਚ ਆਏ ਸੰਤੋਸ਼ ਨੇ ਲੋਹੇ ਦੀ ਰਾਡ ਦੇ ਨਾਲ ਸੱਪ ਨੂੰ ਫੜ ਲਿਆ ਅਤੇ ਉਸ ਨੂੰ ਇੱਕ ਨਹੀਂ ਸਗੋਂ ਤਿੰਨ ਵਾਰ ਦੰਦੀਆਂ ਮਾਰੀਆਂ। ਇਸ ਨਾਲ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਸੰਤੋਸ਼ ਨੂੰ ਜਦੋਂ ਉਸ ਦੇ ਅਸਾਧਾਰਨ ਪ੍ਰਤੀਕਰਮ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ, ਮੇਰੇ ਪਿੰਡ ਦੇ ਵਿੱਚ ਅਜਿਹਾ ਮਾਨਤਾ ਹੈ ਕਿ ਜੇਕਰ ਤੁਹਾਨੂੰ ਕੋਈ ਸੱਪ ਡਸਦਾ ਹੈ ਤਾਂ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਦੋ ਵਾਰ ਡੰਗ ਮਾਰਨਾ ਹੋਵੇਗਾ। ਸਥਾਨਕ ਗਿਆਨ ਦੀ ਇਸ ਅਨੋਖੀ ਗੱਲ ਨੇ ਸੰਤੋਸ਼ ਨੂੰ ਅਜਿਹੀ ਸਖਤ ਕਾਰਵਾਈ ਕਰਨ ਦੇ ਲਈ ਪ੍ਰੇਰਿਤ ਕੀਤਾ। ਘਟਨਾ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਸੰਤੋਸ਼ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਸੰਤੋਸ਼ ਲੋਹਾਰ ਨਾਂ ਦੇ ਵਿਅਕਤੀ ਨੂੰ ਸੱਪ ਨੇ ਡੰਗ ਲਿਆ ਸੀ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ, ਨੌਜਵਾਨ ਖਤਰੇ ਤੋਂ ਬਾਹਰ ਹੈ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਸੱਪ ਜ਼ਹਿਰੀਲਾ ਨਹੀਂ ਸੀ, ਜੇਕਰ ਸੱਪ ਜ਼ਹਿਰੀਲਾ ਹੁੰਦਾ ਤਾਂ ਨੌਜਵਾਨ ਦੀ ਜਾਨ ਵੀ ਜਾ ਸਕਦੀ ਸੀ। ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਪਹਿਲਾਂ ਸੱਪ ਨੇ ਡੰਗਿਆ, ਜਿਸ ਤੋਂ ਬਾਅਦ ਬਦਲਾ ਲੈਣ ਦੇ ਲਈ ਵਿਅਕਤੀ ਨੇ ਦੋ ਤਿੰਨ ਵਾਰ ਉਸ ਸੱਪ ਨੂੰ ਡੰਗ ਲਿਆ, ਜਿਸ ਦੇ ਕਾਰਨ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਇਹ ਅਜੀਬ ਘਟਨਾ ਨਵਾਦਾ ਦੇ ਰਾਜੋਲੀ ਇਲਾਕੇ ਦੇ ਵਿੱਚ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜੋਲੀ ਦੇ ਵਿੱਚ ਰੇਲਵੇ ਲਾਈਨ ਪ੍ਰੋਜੈਕਟ ਤੇ ਕੰਮ ਕਰਨ ਵਾਲਾ ਮਜ਼ਦੂਰ ਸੰਤੋਸ਼ ਲੋਹਾਰ ਆਪਣੇ ਬੇਸ ਕੈਂਪ ਤੇ ਸੋ ਰਿਹਾ ਸੀ। ਇਸ ਦੌਰਾਨ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ। ਇਸ ਮੌਕੇ ਘਬਰਾਉਣ ਦੀ ਬਜਾਏ ਗੁੱਸੇ ਦੇ ਵਿੱਚ ਆਏ ਸੰਤੋਸ਼ ਨੇ ਲੋਹੇ ਦੀ ਰਾਡ ਦੇ ਨਾਲ ਸੱਪ ਨੂੰ ਫੜ ਲਿਆ ਅਤੇ ਉਸ ਨੂੰ ਇੱਕ ਨਹੀਂ ਸਗੋਂ ਤਿੰਨ ਵਾਰ ਦੰਦੀਆਂ ਮਾਰੀਆਂ। ਇਸ ਨਾਲ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਸੰਤੋਸ਼ ਨੂੰ ਜਦੋਂ ਉਸ ਦੇ ਅਸਾਧਾਰਨ ਪ੍ਰਤੀਕਰਮ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ, ਮੇਰੇ ਪਿੰਡ ਦੇ ਵਿੱਚ ਅਜਿਹਾ ਮਾਨਤਾ ਹੈ ਕਿ ਜੇਕਰ ਤੁਹਾਨੂੰ ਕੋਈ ਸੱਪ ਡਸਦਾ ਹੈ ਤਾਂ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਦੋ ਵਾਰ ਡੰਗ ਮਾਰਨਾ ਹੋਵੇਗਾ। ਸਥਾਨਕ ਗਿਆਨ ਦੀ ਇਸ ਅਨੋਖੀ ਗੱਲ ਨੇ ਸੰਤੋਸ਼ ਨੂੰ ਅਜਿਹੀ ਸਖਤ ਕਾਰਵਾਈ ਕਰਨ ਦੇ ਲਈ ਪ੍ਰੇਰਿਤ ਕੀਤਾ। ਘਟਨਾ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਸੰਤੋਸ਼ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਸੰਤੋਸ਼ ਲੋਹਾਰ ਨਾਂ ਦੇ ਵਿਅਕਤੀ ਨੂੰ ਸੱਪ ਨੇ ਡੰਗ ਲਿਆ ਸੀ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ, ਨੌਜਵਾਨ ਖਤਰੇ ਤੋਂ ਬਾਹਰ ਹੈ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਸੱਪ ਜ਼ਹਿਰੀਲਾ ਨਹੀਂ ਸੀ, ਜੇਕਰ ਸੱਪ ਜ਼ਹਿਰੀਲਾ ਹੁੰਦਾ ਤਾਂ ਨੌਜਵਾਨ ਦੀ ਜਾਨ ਵੀ ਜਾ ਸਕਦੀ ਸੀ।
ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਪਹਿਲਾਂ ਸੱਪ ਨੇ ਡੰਗਿਆ, ਜਿਸ ਤੋਂ ਬਾਅਦ ਬਦਲਾ ਲੈਣ ਦੇ ਲਈ ਵਿਅਕਤੀ ਨੇ ਦੋ ਤਿੰਨ ਵਾਰ ਉਸ ਸੱਪ ਨੂੰ ਡੰਗ ਲਿਆ, ਜਿਸ ਦੇ ਕਾਰਨ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਇਹ ਅਜੀਬ ਘਟਨਾ ਨਵਾਦਾ ਦੇ ਰਾਜੋਲੀ ਇਲਾਕੇ ਦੇ ਵਿੱਚ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜੋਲੀ ਦੇ ਵਿੱਚ ਰੇਲਵੇ ਲਾਈਨ ਪ੍ਰੋਜੈਕਟ ਤੇ ਕੰਮ ਕਰਨ ਵਾਲਾ ਮਜ਼ਦੂਰ ਸੰਤੋਸ਼ ਲੋਹਾਰ ਆਪਣੇ ਬੇਸ ਕੈਂਪ ਤੇ ਸੋ ਰਿਹਾ ਸੀ। ਇਸ ਦੌਰਾਨ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ। ਇਸ ਮੌਕੇ ਘਬਰਾਉਣ ਦੀ ਬਜਾਏ ਗੁੱਸੇ ਦੇ ਵਿੱਚ ਆਏ ਸੰਤੋਸ਼ ਨੇ ਲੋਹੇ ਦੀ ਰਾਡ ਦੇ ਨਾਲ ਸੱਪ ਨੂੰ ਫੜ ਲਿਆ ਅਤੇ ਉਸ ਨੂੰ ਇੱਕ ਨਹੀਂ ਸਗੋਂ ਤਿੰਨ ਵਾਰ ਦੰਦੀਆਂ ਮਾਰੀਆਂ। ਇਸ ਨਾਲ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਸੰਤੋਸ਼ ਨੂੰ ਜਦੋਂ ਉਸ ਦੇ ਅਸਾਧਾਰਨ ਪ੍ਰਤੀਕਰਮ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ, ਮੇਰੇ ਪਿੰਡ ਦੇ ਵਿੱਚ ਅਜਿਹਾ ਮਾਨਤਾ ਹੈ ਕਿ ਜੇਕਰ ਤੁਹਾਨੂੰ ਕੋਈ ਸੱਪ ਡਸਦਾ ਹੈ ਤਾਂ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਦੋ ਵਾਰ ਡੰਗ ਮਾਰਨਾ ਹੋਵੇਗਾ। ਸਥਾਨਕ ਗਿਆਨ ਦੀ ਇਸ ਅਨੋਖੀ ਗੱਲ ਨੇ ਸੰਤੋਸ਼ ਨੂੰ ਅਜਿਹੀ ਸਖਤ ਕਾਰਵਾਈ ਕਰਨ ਦੇ ਲਈ ਪ੍ਰੇਰਿਤ ਕੀਤਾ। ਘਟਨਾ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਸੰਤੋਸ਼ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਸੰਤੋਸ਼ ਲੋਹਾਰ ਨਾਂ ਦੇ ਵਿਅਕਤੀ ਨੂੰ ਸੱਪ ਨੇ ਡੰਗ ਲਿਆ ਸੀ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ, ਨੌਜਵਾਨ ਖਤਰੇ ਤੋਂ ਬਾਹਰ ਹੈ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਸੱਪ ਜ਼ਹਿਰੀਲਾ ਨਹੀਂ ਸੀ, ਜੇਕਰ ਸੱਪ ਜ਼ਹਿਰੀਲਾ ਹੁੰਦਾ ਤਾਂ ਨੌਜਵਾਨ ਦੀ ਜਾਨ ਵੀ ਜਾ ਸਕਦੀ ਸੀ। ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਪਹਿਲਾਂ ਸੱਪ ਨੇ ਡੰਗਿਆ, ਜਿਸ ਤੋਂ ਬਾਅਦ ਬਦਲਾ ਲੈਣ ਦੇ ਲਈ ਵਿਅਕਤੀ ਨੇ ਦੋ ਤਿੰਨ ਵਾਰ ਉਸ ਸੱਪ ਨੂੰ ਡੰਗ ਲਿਆ, ਜਿਸ ਦੇ ਕਾਰਨ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਇਹ ਅਜੀਬ ਘਟਨਾ ਨਵਾਦਾ ਦੇ ਰਾਜੋਲੀ ਇਲਾਕੇ ਦੇ ਵਿੱਚ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜੋਲੀ ਦੇ ਵਿੱਚ ਰੇਲਵੇ ਲਾਈਨ ਪ੍ਰੋਜੈਕਟ ਤੇ ਕੰਮ ਕਰਨ ਵਾਲਾ ਮਜ਼ਦੂਰ ਸੰਤੋਸ਼ ਲੋਹਾਰ ਆਪਣੇ ਬੇਸ ਕੈਂਪ ਤੇ ਸੋ ਰਿਹਾ ਸੀ। ਇਸ ਦੌਰਾਨ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ। ਇਸ ਮੌਕੇ ਘਬਰਾਉਣ ਦੀ ਬਜਾਏ ਗੁੱਸੇ ਦੇ ਵਿੱਚ ਆਏ ਸੰਤੋਸ਼ ਨੇ ਲੋਹੇ ਦੀ ਰਾਡ ਦੇ ਨਾਲ ਸੱਪ ਨੂੰ ਫੜ ਲਿਆ ਅਤੇ ਉਸ ਨੂੰ ਇੱਕ ਨਹੀਂ ਸਗੋਂ ਤਿੰਨ ਵਾਰ ਦੰਦੀਆਂ ਮਾਰੀਆਂ। ਇਸ ਨਾਲ ਸੱਪ ਦੀ ਤੜਫ-ਤੜਫ ਕੇ ਮੌਤ ਹੋ ਗਈ ਹੈ। ਸੰਤੋਸ਼ ਨੂੰ ਜਦੋਂ ਉਸ ਦੇ ਅਸਾਧਾਰਨ ਪ੍ਰਤੀਕਰਮ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ, ਮੇਰੇ ਪਿੰਡ ਦੇ ਵਿੱਚ ਅਜਿਹਾ ਮਾਨਤਾ ਹੈ ਕਿ ਜੇਕਰ ਤੁਹਾਨੂੰ ਕੋਈ ਸੱਪ ਡਸਦਾ ਹੈ ਤਾਂ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਦੋ ਵਾਰ ਡੰਗ ਮਾਰਨਾ ਹੋਵੇਗਾ। ਸਥਾਨਕ ਗਿਆਨ ਦੀ ਇਸ ਅਨੋਖੀ ਗੱਲ ਨੇ ਸੰਤੋਸ਼ ਨੂੰ ਅਜਿਹੀ ਸਖਤ ਕਾਰਵਾਈ ਕਰਨ ਦੇ ਲਈ ਪ੍ਰੇਰਿਤ ਕੀਤਾ। ਘਟਨਾ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਸੰਤੋਸ਼ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਸੰਤੋਸ਼ ਲੋਹਾਰ ਨਾਂ ਦੇ ਵਿਅਕਤੀ ਨੂੰ ਸੱਪ ਨੇ ਡੰਗ ਲਿਆ ਸੀ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ, ਨੌਜਵਾਨ ਖਤਰੇ ਤੋਂ ਬਾਹਰ ਹੈ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਸੱਪ ਜ਼ਹਿਰੀਲਾ ਨਹੀਂ ਸੀ, ਜੇਕਰ ਸੱਪ ਜ਼ਹਿਰੀਲਾ ਹੁੰਦਾ ਤਾਂ ਨੌਜਵਾਨ ਦੀ ਜਾਨ ਵੀ ਜਾ ਸਕਦੀ ਸੀ।